ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਅਸ਼ਵਨੀ ਕੁਮਾਰ ਸੋਨੀ, Mansa Parchar Company ਦਾ ਓਨਰ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਇੱਕ ਅਜਿਹੇ ਸ਼ੋਰੂਮ ਤੇ ਜੋ ਕਿ ਮਾਨਸਾ ਸ਼ਹਿਰ ਦੇ ਵਿੱਚ ਜਵਾਹਰਕੇ ਰੋਡ ਤੇ ਇੱਕੋ ਇੱਕ ਸ਼ੋਰੂਮ ਹੈ ਹੋਲਸੇਲ ਰੇਟਾਂ ਦਾ। ਇੱਥੋਂ ਮਾਲ ਬਾਹਰ ਕੰਟਰੀਆਂ ਦੇ ਵਿੱਚ ਜਾਂਦਾ ਹੈ, ਬਾਹਰ ਸਟੇਟਾਂ ਦੇ ਵਿੱਚ ਜਾਂਦਾ ਹੈ। ਜੇਕਰ ਤੁਸੀਂ ਵੀ ਆਪਣੀ ਕੋਠੀ ਦੇ ਵਿੱਚ ਇੰਪੋਰਟਡ ਸਮਾਨ ਲਾਉਣਾ ਚਾਹੁੰਦੇ ਹੋ, ਜਿਵੇਂ ਕਿ ਆਹ ਟੇਬਲ ਟੌਪ ਹੋ ਗਿਆ ਜੀ, ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਆਈਟਮਾਂ ਨੇ। ਤੇ ਇਸ ਤੋਂ ਬਾਅਦ ਤੁਹਾਡੀ ਨਜ਼ਰ ਮਰਵਾ ਦਈਏ ਜੀ, ਇੱਧਰ ਦੇਖੋ ਵਾਸ਼ਰ ਵਗੈਰਾ।
ਸਾਰਾ ਜੈਕੁਆਰ ਦਾ ਜੀ।
ਹਾਂਜੀ ਹਾਂਜੀ। ਤੇ ਇੱਧਰ ਆਪਾਂ ਗੱਲ ਕਰਾਂਗੇ ਜੀ ਬਾਥਰੂਮ ਅਸੈਸਰੀ ਦੀ। ਇਸ ਤੋਂ ਅੱਗੇ ਆਹ ਦੇਖੋ ਜੀ, ਲਾਈਟਿੰਗ ਮਿਰਰ ਲੱਗੇ ਹੋਏ ਨੇ। ਤੇ ਬਾਕੀ ਸਾਡੇ ਕੋਲੇ ਖੜੇ ਨੇ ਸ਼ੋਰੂਮ ਦੇ ਓਨਰ, ਬਾਕੀ ਤੁਹਾਨੂੰ ਜਾਣਕਾਰੀ ਇਹ ਦੇਣਗੇ। ਹਾਂਜੀ ਸਰ, ਤੁਹਾਡੇ ਕੋਲੇ ਇੰਪੋਰਟਡ ਕਿਹੜੀਆਂ-ਕਿਹੜੀਆਂ ਆਈਟਮਾਂ ਨੇ?
ਸਰ, ਆਪਾਂ ਪਹਿਲਾਂ ਸਟਾਰਟ ਕਰਦੇ ਹਾਂ ਜੀ ਬਾਥਰੂਮ ਅਸੈਸਰੀ ਤੋਂ। ਆਹ ਟਾਵਲ ਰੈਕ ਆ ਗਿਆ ਜੀ। ਆਹ ਸਾਰੀ ਅਸੈਸਰੀ ਓਰੀਜਨਲ ਐਸ ਐਸ ਤਿੰਨ ਸੌ ਚਾਰ ਗ੍ਰੇਡ 'ਚ ਹੈ ਜੀ।
ਜੀ।
ਜਿਵੇਂ ਮਰਜ਼ੀ ਇਹਨੂੰ ਯੂਜ਼ ਕਰੀ ਜਾਓ, ਕੋਈ ਇਹਨੂੰ ਰਸਟ ਨਹੀਂ ਲੱਗਦੀ ਜੀ, ਫੁੱਲ ਗਾਰੰਟੀ ਹੈ ਜੀ।
ਜੀ।
ਆਹ ਸੋਪ ਡਿਸਪੈਂਸਰ ਆ ਗਿਆ ਜੀ, ਟਾਵਲ ਰੈਕ ਆ ਗਿਆ ਜੀ, ਬ੍ਰਸ਼ ਹੋਲਡਰ ਆ ਗਿਆ ਜੀ, ਸਾਰੀ ਬਾਥਰੂਮ ਅਸੈਸਰੀ ਜੀ। ਤੇ
ਸਰ, ਇਹ ਪਾਣੀ ਨਾਲ ਖਰਾਬ ਤਾਂ ਨਹੀਂ ਹੁੰਦੀ, ਸ਼ੋਰੇ ਨਾਲ?
ਨਹੀਂ ਸਰ, ਫੁੱਲ ਗਾਰੰਟੀ ਹੈ ਜੀ, ਓਰੀਜਨਲ ਐਸ ਐਸ ਤਿੰਨ ਸੌ ਚਾਰ ਗ੍ਰੇਡ 'ਚ ਹੈ ਜੀ ਸਾਰੀ।
ਅੱਛਾ।
ਹਾਂਜੀ ਹਾਂ, ਇਹ 'ਚ ਕਲਰ ਵਗੈਰਾ ਬਲੈਕ, ਕ੍ਰੋਮ, ਗੋਲਡ, ਜਿਵੇਂ ਸਾਰੇ ਕਲਰ ਅਵੇਲੇਬਲ।
ਕੋਈ ਵੀ ਕਲਰ? ਹਾਂ, ਠੀਕ ਹੈ।
ਹਾਂਜੀ ਹਾਂਜੀ, ਜਿਹੜਾ ਮਰਜ਼ੀ ਲਈ ਚਲੋ। ਇਸ ਤੋਂ ਬਾਅਦ ਹੈਗੀ ਜੀ ਵੈਨਿਟੀ।
ਤੇ ਆਹ ਚੀਜ਼ ਜੀ।
ਸਰ, ਇਹ ਹੈਗੀ ਹੈ ਜੀ ਗ੍ਰੀਨ ਬੋਰਡ ਦੀ ਹੈ ਜੀ। ਜਿਵੇਂ ਮਰਜ਼ੀ ਇਹਨੂੰ ਪਾਣੀ ਵਿੱਚ ਯੂਜ਼ ਕਰੀ ਜਾਓ, ਨਾ ਇਹਨੂੰ ਸਿਉਂਕ ਲੱਗੇ, ਨਾ ਪਾਣੀ ਨਾਲ ਖਰਾਬ ਹੋਵੇ। ਜਿਵੇਂ ਮਰਜ਼ੀ ਇਹ 'ਚ ਸਾਰਾ ਸਮਾਨ ਹੈ, ਜਿਵੇਂ ਮਰਜ਼ੀ ਰੱਖੀ ਚਲੋ ਜੀ। ਟਾਵਲ ਹਾਂਜੀ ਹਾਂਜੀ, ਇਹ 'ਚ ਇੱਕ ਡਰਾਅ ਆ ਗਿਆ ਜੀ।
ਵਗੈਰਾ ਰੱਖ ਸਕਦੇ ਆਪਾਂ, ਬਰੱਸ਼ ਵਗੈਰਾ ਰੱਖ ਸਕਦੇ ਹਾਂ ਜੀ।
ਹਾਂਜੀ ਹਾਂਜੀ, ਇਹ 'ਚ ਆ ਮਾਡਲਸ ਮਿਲ ਜਾਣਗੇ ਜੀ। ਬਾਕੀ ਸਾਈਜ਼ ਜਿਹੜਾ ਤੁਸੀਂ ਕਹੋਗੇ ਜੀ, ਉਹੀ ਕਸਟਮਾਈਜ਼ ਹੋ ਜਾਏਗਾ ਜੀ।
ਅੱਛਾ, ਵੀ ਜਿਹੋ ਜਿਹਾ ਕਸਟਮਰ ਦੀ ਡਿਮਾਂਡ ਹੈ, ਤੁਸੀਂ ਉਹੋ ਜਿਹਾ ਤਿਆਰ ਕਰਕੇ ਦੇ।
ਹਾਂਜੀ ਹਾਂਜੀ, ਜਿਹੜਾ ਵੀ ਤੁਸੀਂ ਸਾਈਜ਼ ਉਹੋ ਜਿਹਾ ਤਿਆਰ ਕਰਕੇ ਦੇ ਦਾਂਗੇ ਜੀ।
ਇਹਦੇ ਵੀ ਬੋਰਡ ਉਹੀ ਲੱਗਿਆ ਸਰ ਵੀ? ਗਰੰਟੀ ਸੇਮ ਹੈ, ਵੀ ਇਹਦੇ ਨਾਲ ਸ਼ੋਰੇ ਨਾਲ ਪਾਣੀ ਨਾਲ ਖਰਾਬ ਨਹੀਂ ਹੁੰਦਾ।
ਹਾਂਜੀ ਹਾਂਜੀ, ਬੋਰਡ ਸਾਰਾ ਸੇਮ ਹੈ ਜੀ। ਜਿਵੇਂ ਮਰਜ਼ੀ ਯੂਜ਼ ਕਰੀ ਜਾਓ, ਪਾਣੀ ਦੇ ਵਿੱਚ ਕੁਝ ਵੀ ਨਹੀਂ ਹੁੰਦਾ ਜੀ ਇਹਨੂੰ।
ਇਹਦੇ ਵਿੱਚ ਆਹ ਡਿਜ਼ਾਈਨ ਬਣੇ ਹੋਏ ਹੈ,
ਹਾਂਜੀ ਹਾਂਜੀ, ਆਹ ਦੇਖੋ ਜਿਵੇਂ ਚ ਇੱਕ ਨੀਚੇ ਡਰਾਅ ਆ ਗਿਆ ਜੀ, ਦੋ ਪੱਲੇ ਆ ਗਏ ਜੀ।
ਬਹੁਤ ਸੋਹਣੀ ਚੀਜ਼ ਬਣੀ ਹੈ। ਅੱਛਾ, ਠੀਕ ਹੈ।
ਹਾਂਜੀ, ਤੇ ਆ ਸਾਰੇ ਇਹਦੇ ਵਿੱਚ ਸੌ ਪਲੱਸ ਆਪਣੇ ਕੋਲ ਮਾਡਲ ਮਿਲ ਜਾਣਗੇ ਜੀ।
ਦੋਸਤੋ, ਜਿਵੇਂ ਤੁਸੀਂ ਦੇਖ ਸਕਦੇ ਹੋ ਮਾਡਲ ਬਹੁਤ ਸੋਹਣੇ ਬਣੇ ਹੋਏ ਨੇ। ਤੇ ਗੱਲ ਕਰੀਏ ਡਿਜ਼ਾਈਨਿੰਗ ਦੀ, ਹਰੇਕ ਨੂੰ ਅਲੱਗ-ਅਲੱਗ ਡਿਜ਼ਾਈਨ ਦਿੱਤਾ ਹੋਇਆ ਜੀ।
ਹਾਂ, ਇਹਦੇ ਵਿੱਚ ਦੇਖੋ ਜਿਵੇਂ
ਕੀ ਕਹਿ ਰਹੇ ਸੀ?
ਆ ਇਹਦੇ ਵਿੱਚ ਆਪਾਂ ਨੂੰ ਹੈਂਡਲ ਦੀ ਜਗ੍ਹਾ ਤੇ ਐਲੂਮੀਨੀਅਮ ਪ੍ਰੋਫਾਈਲ ਦਿੱਤੀ ਹੋਈ ਹੈ ਜੀ। ਅੱਜ ਕੱਲ੍ਹ ਜਿਵੇਂ ਕਿਚਨ ਵਗੈਰਾ 'ਚ ਯੂਜ਼ ਹੁੰਦੀ ਹੈ ਜੀ।
ਅੱਛਾ ਜੀ।
ਦੋ ਡਰਾਅ ਆ ਗਏ, ਇੱਕ ਪੱਲਾ ਆ ਗਿਆ ਜੀ।
ਵੀ ਇਹ ਜਿੰਨੇ ਵੀ ਡਿਜ਼ਾਈਨ ਹੈ ਸਾਰੇ ਗ੍ਰਾਹਕ ਦੀ ਮਨਪਸੰਦ ਦੇ ਤੁਸੀਂ ਤਿਆਰ ਕਰਵਾ ਦੋਗੇ।
ਜਿੰਨੇ ਮਰਜ਼ੀ ਸਰ, ਇਹ ਤਾਂ ਕੁਝ ਵੀ ਨਹੀਂ ਲੱਗਿਆ ਹੋਇਆ ਜੀ ਇਹ। ਹਾਂਜੀ ਹਾਂਜੀ, ਇਸ ਤੋਂ ਕਾਫੀ ਸਟਾਕ ਆਪਣੇ ਕੋਲ ਹਾਜ਼ਰ ਹੈ ਜੀ। ਸੌ ਪਲੱਸ ਡਿਜ਼ਾਈਨ ਆਪਣੇ ਕੋਲ ਸਾਰੇ ਹਾਜ਼ਰ ਮਿਲਣਗੇ ਜੀ।
ਜੇ ਆਪਾਂ ਗੱਲ ਕਰੀਏ ਸਰ, ਇਹਦੀ ਲੁੱਕ ਬਹੁਤ ਸੋਹਣੀ ਹੈ
ਹਾਂਜੀ, ਇਹ ਆਪਣੇ ਕੋਲ ਇੰਪੋਰਟਡ ਟੇਬਲ ਟੌਪ ਆਉਂਦੇ ਨੇ ਜੀ, ਟੇਬਲ ਟੌਪ ਵਾਸ਼ਿੰਗ ਮਸ਼ੀਨ ਜੀ। ਜਿਹੜੇ ਮਰਜ਼ੀ ਕਲਰ, ਡਿਜ਼ਾਈਨ, ਜਿਹੜਾ ਮਰਜ਼ੀ ਸਾਈਜ਼, ਸਾਰੇ ਅਵੇਲੇਬਲ ਨੇ ਜੀ ਆਪਣੇ ਕੋਲ। ਇਹ 'ਚ ਵੀ ਆਪਣੇ ਕੋਲ ਦੋ ਸੌ ਪਲੱਸ ਮਾਡਲਸ ਨੇ ਜੀ।
ਜੀ।
ਹਾਂਜੀ
ਤੇ ਗੱਲ ਕਰੀਏ ਤਾਂ ਲਾਈਟਿੰਗ ਮਿਰਰ
ਸਰ, ਇਹ ਆ ਗਿਆ ਐਲਈਡੀ ਮਿਰਰ ਜੀ। ਇਹ 'ਚ ਨਾਲ ਟਾਈਮ ਵੀ ਆ ਗਿਆ, ਟੈਂਪਰੇਚਰ ਵੀ ਆ ਗਿਆ ਜੀ, ਤਿੰਨ ਲਾਈਟਾਂ ਚੇਂਜ ਹੁੰਦੀਆਂ ਨੇ ਜੀ।
ਅੱਛਾ, ਟਾਈਮਿੰਗ ਵੀ ਦੱਸੂਗਾ ਇਹ?
ਹਾਂਜੀ, ਟਾਈਮਿੰਗ ਵੀ ਆ ਰਹੀ ਹੈ ਜੀ, ਟੈਂਪਰੇਚਰ ਵੀ ਆ ਰਿਹਾ। ਆਹ ਨਾਲ ਆ ਗਿਆ ਜੀ ਡੀਫੋਗਰ। ਜਿਵੇਂ ਆਪਾਂ ਕਹਿ ਦਿੰਦੇ ਹਾਂ ਆਪਣੀ ਸਰਦੀਆਂ ਦੇ ਵਿੱਚ ਸ਼ੀਸ਼ੇ ਦੇ ਉੱਤੇ ਉਹ ਆ ਜਾਂਦੀ ਹੈ ਜੀ, ਧੁੰਦਲਾ ਜਿਹਾ ਹੋ ਜਾਂਦਾ ਹੈ, ਇਹ ਆਪਸ਼ਨ ਨੂੰ ਕਲਿੱਕ ਕਰੋ, ਆਟੋਮੈਟਿਕ ਸਾਫ਼।
ਜੀ। ਸਾਫ।
ਹਾਂਜੀ ਹਾਂ, ਸਾਰਾ ਆਟੋਮੈਟਿਕ ਹੈ ਜੀ।
ਲੈ ਦੋਸਤੋ, ਦੇਖ ਲਓ, ਜੇ ਤੁਸੀਂ ਸਰਦੀਆਂ ਦੇ ਵਿੱਚ ਸ਼ੀਸ਼ਾ ਧੁੰਦ ਪੈ ਜਾਂਦੀ ਸ਼ੀਸ਼ੇ ਤੇ, ਇਹਨੂੰ ਕਲਿੱਕ ਕਰੋਗੇ ਤਾਂ ਬਿਲਕੁਲ ਸਾਫ਼ ਹੋ ਜਾਊਗਾ ਸ਼ੀਸ਼ਾ। ਟਾਈਮਿੰਗ ਵੀ ਵਿੱਚ ਆਈ ਜਾਂਦੀ ਹੈ, ਤੁਸੀਂ ਰਾਤ ਬਰਾਤੇ ਟਾਈਮ ਦੇਖਣਾ ਹੋਵੇ ਤਾਂ ਸਾਰੀ ਸੁਵਿਧਾ।
ਇਹਦੇ ਵਿੱਚ ਸਾਈਜ਼ ਤੁਹਾਨੂੰ ਸਾਈਜ਼ ਸਾਰੇ ਮਿਲ ਜਾਣਗੇ ਜੀ। ਸਕੁਅਰ ਚਾਹੀਦਾ, ਰਾਉਂਡ ਚਾਹੀਦਾ ਜੀ। ਆਹ ਸਟੀਲ ਫਰੇਮ ਆ ਗਿਆ ਜੀ, ਆਹ ਐਲੂਮੀਨੀਅਮ ਫਰੇਮ ਆ ਗਿਆ ਜੀ, ਆਹ ਰਾਉਂਡ ਦੇ ਵਿੱਚ ਬੜਾ ਸਾਈਜ਼ ਆ ਗਿਆ ਜੀ।
ਜੀ।
ਸਾਈਜ਼ ਸਾਰੇ ਮਿਲ ਜਾਣਗੇ ਜੀ।
ਸਾਰੇ ਸਾਈਜ਼ ਮਿਲ ਜਾਣਗੇ।
ਹਾਂਜੀ ਹਾਂਜੀ ਆਹ ਅੱਜ ਕੱਲ੍ਹ ਨਵੇਂ ਚੱਲਦੇ ਆ ਜੀ ਵਨ ਪੀਸ ਬੇਸਿਨ ਜੀ, ਲੌਂਗ ਦੇ ਵਿੱਚ।
ਅੱਛਾ, ਵਨ ਪੀਸ।
ਹਾਂਜੀ, ਲੌਬੀ ਦੇ ਵਿੱਚ ਜਿਵੇਂ ਯੂਜ਼ ਕਰੀ ਜਾਓ, ਜਿਵੇਂ ਆਪਣਾ ਬਾਥਰੂਮ ਦੇ ਵਿੱਚ ਜਿਵੇਂ ਮਰਜ਼ੀ ਯੂਜ਼ ਕਰੀ ਜਾਓ, ਕੁਝ ਨਹੀਂ ਹੁੰਦਾ ਇਹਨਾਂ ਨੂੰ, ਪਾਣੀ ਪੂਣੀ ਜਿਵੇਂ ਮਰਜ਼ੀ ਵਰਤੀ ਜਾਓ।
ਜੀ। ਤੇ ਗੱਲ ਕਰੀਏ ਸਾਰਾ ਲੂਵਰਾਂ ਦੀ,
ਹਾਂਜੀ, ਇਹ ਵੀ ਆਪਣੇ ਕੋਲ ਕਾਫੀ ਰੇਂਜ ਹੈ ਜੀ। ਸਾਰੇ ਚਾਰਕੋਲ ਲੂਵਰ ਹੋ ਗਏ, ਡਬਲਯੂ ਪੀ ਸੀ ਲੂਵਰ ਹੋ ਗਏ।
ਜਿਹੜੇ ਅੱਜ ਕੱਲ ਮਤਲਬ ਕਿ ਕੋਠੀਆਂ ਦੇ ਵਿੱਚ ਡੈਕੋਰੇਸ਼ਨ।
ਹਾਂਜੀ, ਇੰਟੀਰੀਅਰ ਦੇ ਵਿੱਚ, ਹਾਂਜੀ, ਇੰਟੀਰੀਅਰ ਦੇ ਵਿੱਚ ਸਾਰਾ ਯੂਜ਼ ਹੁੰਦੀ ਹੈ ਜੀ ਇਹ।
ਜੀ।
ਇਹ ਸਾਰੇ ਆਪਣੇ ਕੋਲ ਹਾਜ਼ਰ ਮਿਲਣਗੇ ਜੀ। ਇਹ 'ਚ ਕਾਫੀ ਰੇਂਜ ਹੈਗੀ ਹੈ ਜੀ ਆਪਣੇ ਕੋਲੇ।
ਸਰ, ਆਪਣੇ ਕੋਲ ਹੋਰ ਕੀ ਕੀ ਆਈਟਮ ਹੈ?
ਕਿਚਨ ਚਿਮਨੀ ਜੀ, ਇਹ ਸਾਰੀਆਂ ਹੈਂਡ ਸੈਂਸਰ ਵਾਲੀਆਂ ਨੇ ਜੀ। ਇਹਨੂੰ ਬਸ ਹੱਥ ਮੂਹਰੇ ਕਰੋ ਜੀ, ਆਟੋਮੈਟਿਕ ਸਟਾਰਟ ਹੈ ਜੀ।
ਅੱਛਾ, ਵੀ ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਕਰਾਂਗੇ।
ਹਾਂਜੀ, ਸਾਰੀ ਹੈਂਡ ਸੈਂਸਰ ਨਾਲ ਹੀ ਔਨ ਆਫ ਹੈ ਜੀ ਇਹ।
ਅੱਛਾ, ਹੈਂਡ ਸੈਂਸਰ ਔਨ ਆਫ ਹੋ ਜਾਂਦਾ।
ਹਾਂਜੀ, ਆ ਗਈ ਇਹਦੀ ਸਪੀਡ ਆ ਗਈ ਜੀ, ਸਲੋ ਸਪੀਡ, ਮਿਡਲ ਸਪੀਡ। ਆ ਇਹਦੀ ਐਲ ਈ ਡੀ ਲਾਈਟ ਆ ਗਈ ਜੀ। ਆਟਾ ਇਹਦੇ ਉੱਤੇ ਆਪਣਾ ਸਾਰੀ ਆਟੋ ਕਲੀਨ ਹੈ ਜੀ ਇਹ, ਜਿਵੇਂ ਮਰਜ਼ੀ ਇਹਨੂੰ ਯੂਜ਼ ਕਰੋ। ਇਹਦੇ ਵਿੱਚ ਆਪਣੇ ਕੋਲ ਸਾਰੇ ਸਾਈਜ਼ ਮਿਲ ਜਾਣਗੇ ਜੀ, ਦੋ ਫੁੱਟ, ਢਾਈ ਫੁੱਟ, ਤਿੰਨ ਫੁੱਟ,
ਆਫ ਕਰ ਦੋ ਇਹ ਨਾ।
ਔਰ ਇਹਦੇ ਵਿੱਚ ਅਲੱਗ-ਅਲੱਗ ਆਪਾਂ ਨੂੰ ਮਾਡਲ ਮਿਲ ਜਾਣਗੇ ਜੀ।
ਅੱਛਾ, ਵੀ ਸਾਰੇ ਮਾਡਲ ਅਲੱਗ-ਅਲੱਗ ਮਿਲਣਗੇ।
ਹਾਂਜੀ ਹਾਂਜੀ ਆਹ ਜਿਵੇਂ ਆ ਗਈ ਫਲੈਪ ਵਾਲੀ ਹੈ ਜੀ, ਖੁੱਲਦੀ ਹੈ।
ਜੀ।
ਇਹ ਥ੍ਰੀ ਗਲਾਸ ਵਾਲੀ ਆ ਗਈ ਜੀ।
ਜੀ।
ਸਾਰੇ ਮਾਡਲਸ ਦੇ ਵਿੱਚ ਸਾਰੇ ਆਪਾਂ ਨੂੰ ਸਾਈਜ਼ ਮਿਲ ਜਾਣਗੇ ਜੀ, ਜਿਹੜਾ ਮਰਜ਼ੀ ਸਾਈਜ਼ ਲਈ ਜਾਓ।
ਜੀ।
ਇਸ ਤੋਂ ਇਲਾਵਾ ਆਪਣੇ ਕੋਲ ਕਿਚਨ ਸਿੰਕ ਆ ਗਏ ਜੀ ਰਸੋਈ ਦੇ ਵਿੱਚ। ਇਹ 'ਚ ਆਪਣੇ ਕੋਲ ਕਾਫੀ ਰੇਂਜ ਹੈਗੀ ਹੈ ਜੀ ਸਾਰੇ।
ਵੀ ਕਾਫੀ ਫੁੱਲ ਰੇਂਜ ਹੈ ਤੁਹਾਡੇ ਕੋਲ, ਜਿਹੋ ਜਿਹਾ ਮਰਜ਼ੀ ਸਾਈਜ਼।
ਫੁੱਲ ਰੇਂਜ, ਜਿਹੜਾ ਮਰਜ਼ੀ ਇਹ 'ਚ ਬਲੈਕ, ਜਿਹੜਾ ਮਰਜ਼ੀ ਸਾਈਜ਼ ਲੈ ਲਓ, ਜਿਹੜਾ ਮਰਜ਼ੀ ਕਲਰ ਲੈ ਲਓ, ਬਲੈਕ, ਗੋਲਡਨ ਜਾਂ ਅੱਜ ਕੱਲ੍ਹ ਜਿਹੜੇ ਵਾਟਰਫਾਲ ਸਿੰਕ ਚੱਲੇ, ਸਾਰੀ ਰੇਂਜ ਮਿਲ ਜੇਗੀ ਜੀ ਆਪਣੇ ਕੋਲ। ਸਾਰਾ ਮਾਰਕੀਟ ਨਾਲੋਂ ਬਹੁਤ ਹੀ ਘੱਟ ਰੇਟਾਂ ਦੇ ਉੱਤੇ।
ਵੀ ਤੁਹਾਡਾ ਹੋਲਸੇਲ ਦਾ ਕੰਮ ਹੈ ਸਾਰਾ।
ਸਾਰਾ ਹੋਲਸੇਲ ਦਾ ਕੰਮ ਹੈ, ਜਿਹੜਾ ਮਰਜ਼ੀ ਲਈ ਚਲੋ।
ਜੀ ਸਰ, ਜੇ ਗੱਲ ਕਰੀਏ ਤਾਂ ਇਹਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਆ ਬਾਹਰ ਜਾ ਕੇ ਨਿਕਲ ਜਾਂਦਾ ਹੈ।
ਸਰ, ਇਹ ਪੁੱਲ ਆਊਟ ਮਿਕਸਚਰ ਹੈ ਜੀ। ਇਹਨੂੰ ਖਿੱਚ ਕੇ ਜਿੱਥੇ ਮਰਜ਼ੀ ਲੈ ਜਾਓ, ਭਾਂਡੇ ਵਗੈਰਾ ਧੋਣੇ ਸੌਖੇ ਹੈ ਜੀ।
ਅੱਛਾ। ਅੱਛਾ ਅੱਛਾ, ਵੀ ਇਸ ਤਰ੍ਹਾਂ
ਹਾਂਜੀ ਹਾਂਜੀ ਹਾਂਜੀ,
ਖਿੱਚ ਕੇ ਜਿੱਥੇ ਮਰਜ਼ੀ ਲੈ ਜਾਓ, ਭਾਂਡੇ ਜਿੱਥੇ ਜਿਵੇਂ ਮਰਜ਼ੀ ਛਿੱਟੇ ਛੁੱਟੇ ਨਾ ਪੈਣ।
ਜਿੱਥੇ ਮਰਜ਼ੀ ਲੈ ਜਾਓ। ਹਾਂਜੀ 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 ਸਾਰੇ ਇੰਪੋਰਟਡ ਆਈਟਮ ਹੈ ਜੀ।
ਤਾਂ ਬਹੁਤ ਵਧੀਆ ਆਈਟਮ ਬਣੀ ਹੋਈ ਹੈ ਸਰ। ਅੱਛਾ, ਇੰਪੋਰਟਡ ਹੈ ਸਾਰੀ ਇਹ।
ਇੰਪੋਰਟਡ ਜੀ, ਇੰਪੋਰਟਡ।
ਇਹਦਾ ਪ੍ਰੈਸ਼ਰ ਆਪਾਂ ਜਿਵੇਂ ਮਰਜ਼ੀ ਘੱਟ
ਫੁੱਲ ਜੀ, ਫੁੱਲ, ਜਿਵੇਂ ਮਰਜ਼ੀ ਇਹਨੂੰ ਯੂਜ਼ ਕਰੀ ਜਾਓ, ਸਭ ਤੋਂ ਬਹੁਤ ਵਧੀਆ ਜੀ।
ਘੱਟ ਵੱਧ ਵੀ ਕਰ ਸਕਦੇ।
ਹਾਂਜੀ ਹਾਂਜੀ ਘੱਟ ਵੱਧ ਵੀ ਹੋ ਜਾਏਗੀ ਜੀ।
ਸਰ, ਜੇ ਆਪਾਂ ਗੱਲ ਕਰੀਏ ਵਾਸ਼ ਬੇਸਿਨ, ਇਹ ਹਾਫ ਲੈਗ ਨੇ ਸਾਰੇ?
ਹਾਂਜੀ, ਇਹ ਸਰ ਸੈਰਾ ਦੇ ਆ ਗਏ ਜੀ, ਹਾਫ ਲੈਗ ਵਾਸ਼ ਬੇਸਿਨ।
ਆਹ ਆ ਗਏ ਜੀ ਆਪਣੇ one piece half leg basin ਜੀ, ਵਨ ਪੀਸ ਹਾਫ ਬੇਸਿਨ ਜੀ।
ਜੀ।
ਆ ਸਾਰੇ ਯੂਰੀਨਲ ਵਗੈਰਾ, ਟਾਇਲਟ ਸੀਟਾਂ, ਆ ਵਨ ਪੀਸ ਵਗੈਰਾ ਮਿਲ ਜਾਣਗੇ ਜੀ। ਸੈਰਾ ਚ ਲੈਣੇ, ਸੈਰਾ ਚ ਮਿਲ ਜਾਣਗੇ ਜੀ, ਜੈਕੁਆਰ ਚ ਮਿਲ ਜਾਣਗੇ ਜੀ। ਅਗਰ ਕਿਸੇ ਨੇ ਨਾਰਮਲ ਰੇਂਜ ਦੇ ਵਿੱਚ ਵਧੀਆ ਕੁਆਲਿਟੀ ਲੈਣੀ ਹੈ ਤਾਂ ਆਪਣੇ ਕੋਲ ਨੌਨ ਬ੍ਰਾਂਡ 'ਚ ਵੀ ਮਿਲ ਜਾਣਗੇ ਜੀ ਸਾਰੇ, ਫੁੱਲ ਗਾਰੰਟੀ ਜੀ।
ਮਤਲਬ ਕਿ ਤੁਹਾਡੇ ਕੋਲੇ ਬ੍ਰਾਂਡ, ਨਾਨ ਬ੍ਰਾਂਡ ਦੋਨੇ ਆਈਟਮਾਂ ਹੁੰਦੀਆਂ ਨੇ, ਜਿਹੜੀ ਕਿ ਜਿਹੋ ਜਿਹੀ ਗਾਹਕ ਨੂੰ ਪਸੰਦ ਹੈ ਉਹੀ ਚੀਜ਼ ਉਹ ਲੈ ਸਕਦਾ ਹੈ।
ਹਾਂਜੀ ਹਾਂਜੀ ਸਾਰਾ ਜੀ। ਹਾਂਜੀ, ਜੋ ਕਸਟਮਰ ਦੀ ਚੋਇਸ ਹੈ ਉਹ ਵੀ ਮਿਲ ਜਾਏਗਾ ਜੀ। ਹਾਂਜੀ, ਸੈਰਾ ਵੀ ਮਿਲ ਜਾਏਗਾ, ਜੈਕੁਆਰ ਵੀ ਮਿਲ ਜਾਏਗਾ, ਨੌਨ ਬ੍ਰਾਂਡ ਚ, ਅਦਰ ਬ੍ਰਾਂਡ ਚ ਉਹ ਵੀ ਮਿਲ ਜਾਏਗਾ।
ਬਾਕੀ ਇਹਨਾਂ ਆਈਟਮਾਂ 'ਚ ਤੁਹਾਡੇ ਕੋਲੇ ਅਸੈਸਰੀ ਵੀ ਸਾਰੀ ਮਿਲਦੀ ਹੈ, ਜਿਵੇਂ ਕੋਈ ਪਾਈਪ ਵਗੈਰਾ ਹੋ ਗਈ, ਟੂਟੀ ਵਗੈਰਾ ਹੋ ਗਈ
ਅਸੈਸਰੀ ਸਾਰੀ ਹੈਗੀ ਹੈ ਜੀ ਟੋਟਲੀ। ਹਾਂਜੀ ਹਾਂਜੀ, ਸਾਰੀ ਆ ਟੈਪਸ ਵਗੈਰਾ ਦੀ ਸਾਰੀ ਰੇਂਜ ਹੈਗੀ ਹੈ ਜੀ, ਜਿਹੜੀ ਮਰਜ਼ੀ ਲੈ ਲਓ। ਜੈਕੁਆਰ ਦੀ ਮਿਲ ਜਾਏਗੀ, ਪੈਰੀਵੇਅਰ ਦੀ ਮਿਲ ਜਾਏਗੀ, ਹੋਰ ਸਾਰੀ ਅਸੈਸਰੀ ਆਪਣੇ ਕੋਲ ਹਾਜ਼ਰ ਹੈ ਜੀ।
ਜੀ। ਤਾਂ ਫਿਰ ਦੋਸਤੋ, ਤੁਸੀਂ ਹੁਣ ਦੇਖ ਹੀ ਲਿਆ, ਮਾਨਸਾ ਦੇ ਵਿੱਚ ਇੱਕੋ ਇੱਕ ਅਜਿਹਾ ਸ਼ੋਰੂਮ ਹੈ ਜਿਹੜਾ ਕਿ ਹੋਲਸੇਲ ਰੇਟਾਂ ਦਾ ਹੈ। ਇੱਥੋਂ ਸਮਾਨ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਜਾਂਦਾ, ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਜਾਂਦਾ। ਤੁਸੀਂ ਆਪਣੀ ਕੋਠੀ ਵਾਸਤੇ ਇੰਪੋਰਟਡ ਸਮਾਨ ਲਾਓ, ਕਿਉਂਕਿ ਨਾ ਤਾਂ ਕੋਠੀਆਂ ਰੋਜ਼-ਰੋਜ਼ ਬਣਨ ਤੇ ਨਾ ਹੀ ਰੋਜ਼-ਰੋਜ਼ ਕੋਈ ਸਮਾਨ ਲੱਗੇ। ਤਾਂ ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਆ ਜੀ, ਜਵਾਹਰਕੇ ਰੋਡ ਤੇ ਬਲੌਰ ਦੇ ਆਰੇ ਦੇ ਸਾਹਮਣੇ ਇਹਨਾਂ ਦਾ ਸ਼ੋਰੂਮ ਹੈ। ਸ਼ੋਰੂਮ ਦਾ ਨਾਮ ਹੈ ਜੀ TAYAL SANITATION। ਜੇ ਕੋਈ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਹੁਣੇ ਫੋਨ ਘੁਮਾਓ, ਜਾਣਕਾਰੀ ਲਓ। ਤਾਂ ਕੋਠੀ ਦੇ ਵਿੱਚ ਸਮਾਨ ਲਵਾਉਣ ਤੋਂ ਪਹਿਲਾਂ ਇੱਕ ਵਾਰੀ ਰੇਟਾਂ ਦੀ ਟਰਾਈ ਜ਼ਰੂਰ ਕਰੋ, ਕਿਉਂਕਿ ਆਮ ਬਾਜ਼ਾਰ ਦੇ ਵਿੱਚ ਜਦੋਂ ਤੁਸੀਂ ਕੋਈ ਅਸੈਸਰੀ ਲੈਣ ਜਾਂਦੇ ਹੋ ਕੋਠੀ ਦੀ, ਕੋਈ ਵਾਸ਼ ਬੇਸਿਨ ਹੋ ਗਿਆ, ਮਿਰਰ ਹੋ ਗਿਆ, ਇਸ ਤਰ੍ਹਾਂ ਦੇ ਅਸੈਸਰੀ ਹੋ ਗਈ, ਤਾਂ ਇਹ ਸਾਰਾ ਸਮਾਨ ਤੁਹਾਨੂੰ ਇੱਥੋਂ ਹੋਲਸੇਲ ਰੇਟਾਂ ਤੇ ਮਿਲੂਗਾ। ਇਹ ਨਹੀਂ ਪਤਾ ਵੀ ਤੁਹਾਨੂੰ ਬਾਹਰੋਂ ਇਦੋਂ ਮਹਿੰਗਾ ਮਿਲੇ, ਇੱਥੇ ਤੁਹਾਨੂੰ ਬ੍ਰਾਂਡਡ ਇੰਪੋਰਟਡ ਸਮਾਨ ਬਾਹਰਲੇ ਰੇਟ ਨਾਲੋਂ ਸਸਤਾ ਮਿਲੇ। ਸਰ, ਆਹ ਵੱਡੇ ਵੱਡੇ ਵਾਸ਼ ਬੇਸਿਨ ਇਹ ਕੀ ਚੀਜ਼ ਹੈ?
ਸਰ ਇਹ ਵਾਸ਼ ਬੇਸਿਨ ਨਹੀਂ ਹੈਗੀ ਜੀ, ਬਾਥ ਟੱਬ ਹੈ ਜੀ।
ਅੱਛਾ, ਬਾਥ ਟੱਬ
ਆਪਣੇ ਜਿਹੜੇ ਬਾਥਰੂਮ 'ਚ ਨਹਾਉਣ ਵਾਲੇ ਲੱਗਦੇ ਆ ਜੀ। ਅਕ੍ਰੈਲਿਕ ਸ਼ੀਟ ਦਾ ਮਟੀਰੀਅਲ ਹੈ ਜੀ ਇਹ।
ਜੀ।
ਇਹ ਕੋਈ ਇਹਨੂੰ ਕੁਝ ਨਹੀਂ ਹੁੰਦਾ, ਜਿਵੇਂ ਮਰਜ਼ੀ ਇਹਨੂੰ ਯੂਜ਼ ਕਰੀ ਜਾਓ। ਇਹਦੇ ਵਿੱਚ ਆਪਣੇ ਕੋਲ ਸਾਰੇ ਸਾਈਜ਼ ਮਿਲ ਜਾਣਗੇ ਜੀ ਸਾਰੇ। ਇਹਦੇ ਵਿੱਚ ਆਪਾਂ ਨੂੰ ਜਿਵੇਂ ਆਹ ਦੇਖੋ, ਆਹ ਸਿੰਪਲ ਟੱਬ ਆ ਗਿਆ ਜੀ, ਆਹ ਆ ਗਿਆ ਜੀ ਟੂ ਸਾਈਡ ਪੈਨਲ।
ਜੀ।
ਇਹ ਜਦੋਂ ਬਾਥਰੂਮ ਆਪਣਾ ਰੈਡੀ ਹੋ ਗਿਆ ਜੀ, ਜਾ ਕੇ ਸਿਰਫ ਰੱਖਣਾ ਹੀ ਹੈ ਜੀ।
ਅੱਛਾ, ਵੀ ਪੂਰਾ ਬੰਦਾ ਇਹਦੇ ਵਿੱਚ ਨਹਾ ਸਕਦਾ ਬੜ
ਪੂਰਾ ਬੰਦਾ ਨਾ, ਇਹ 'ਚ ਸਾਰੇ ਸਾਈਜ਼ ਮਿਲ ਜਾਣਗੇ ਜੀ ਆਪਣੇ ਕੋਲ।
ਸਾਰੇ ਸਾਈਜ਼ ਮਿਲ ਜਾਣਗੇ।
ਹਾਂਜੀ ਹਾਂਜੀ
ਤੇ ਜੇ ਗੱਲ ਕਰੀਏ ਜੀ ਆਪਾਂ ਸਾਰੇ ਤੁਸੀਂ ਮਾਡਲ ਲਾ ਰੱਖੇ ਨੇ, ਸਾਈਜ਼ ਲਾ ਰੱਖੇ ਨੇ, ਯਾਨੀ ਕਿ ਇੱਕ ਤਰ੍ਹਾਂ ਦਾ ਡੈਮੋ ਲਾਇਆ ਹੋਇਆ ਹੈ ਗਾਹਕਾਂ ਨੂੰ ਦਿਖਾਉਣ।
ਹਾਂਜੀ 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 ਜੀ, ਆਪਣੇ ਕੋਲ ਟੇਬਲ ਟੌਪ ਦੀ ਸਾਰੀ ਰੇਂਜ ਹਾਜ਼ਰ ਹੈ ਜੀ।
ਤੇ ਆਹ ਟੂਟੀਆਂ ਦੀ ਗੱਲ ਕਰੀਏ ਸਰ, ਗੋਲਡਨ ਦੀ, ਆਹ ਬਲੈਕ।
ਹਾਂਜੀ, ਮਿਕਸਚਰ ਆ ਗਏ ਜੀ, ਇੰਪੋਰਟਡ ਮਿਕਸਚਰ ਹੈ ਜੀ।
ਅੱਛਾ
ਇਹ 'ਚ ਜਿਹੜਾ ਮਰਜ਼ੀ ਕਲਰ ਲਓ, ਬਲੈਕ, ਗੋਲਡ, ਰੋਜ਼ ਗੋਲਡ ਸਾਰੇ ਮਿਲ ਜਾਣਗੇ ਜੀ। ਲੌਂਗ ਦੇ ਵਿੱਚ, ਸ਼ਾਰਟ ਦੇ ਵਿੱਚ, ਸਾਈਜ਼ ਜਿਹੜਾ ਮਰਜ਼ੀ ਲੈ ਲਓ, ਸਾਰੇ ਮਿਲ ਜਾਣਗੇ ਜੀ।
ਅੱਛਾ, ਵੀ ਸਾਈਜ਼ ਜਿਹੜਾ ਮਰਜ਼ੀ ਲੈ ਲਓ। ਤੇ ਸਰ ਆਪਣੇ ਕੋਲੇ ਜਿਹੜਾ ਤੁਸੀਂ ਇਹ ਡੈਮੋ ਲਾਇਆ ਹੋਇਆ ਹੈ, ਕਿਹੜੇ ਕਿਹੜੇ ਮਾਡਲ 'ਚ ਮਿਲ ਜਾਣਗੇ, ਜਿਵੇਂ ਸਿਲਵਰ, ਗੋਲਡ?
ਹਾਂਜੀ, ਸਾਰੇ ਆਪਣੇ ਕੋਲ ਸਾਰੇ ਕਲਰ ਮਿਲ ਜਾਣਗੇ ਜੀ, ਸਾਰੇ ਸਾਈਜ਼ ਮਿਲ ਜਾਣਗੇ। ਜਿਵੇਂ ਆ ਤੁਸੀਂ ਦੇਖ ਰਹੇ ਹੋ ਜੀ, ਗੋਲਡ ਆ ਗਿਆ, ਸਿਲਵਰ ਆ ਗਿਆ ਜੀ, ਪਲੇਨ ਵਾਈਟ ਆ ਗਿਆ ਜੀ, ਮਾਰਬਲ ਲੁੱਕ ਦੇ ਵਿੱਚ ਆ ਗਏ, ਬਲੈਕ ਆ ਗਏ ਜੀ, ਸ ਸਾਰੇ ਹਾਜ਼ਰ ਹੈ ਜੀ ਆਪਣੇ ਕੋਲੇ।
ਜੀ।
ਤੇ ਇਸ ਤੋਂ ਇਲਾਵਾ ਹੋਰ ਮਾਡਲ ਵੀ ਆਪਣੇ ਕੋਲ ਮਿਲ ਜਾਣਗੇ ਜੀ, ਇਸ ਤੋਂ ਕੁਝ ਵੀ ਨਹੀਂ ਲੱਗੇ ਹੋਏ। ਇਸ ਤੋਂ ਇਲਾਵਾ ਹੋਰ ਕਾਫੀ ਮਾਡਲ ਮਿਲ ਜਾਣਗੇ ਜੀ ਆਪਣੇ ਕੋਲੇ।
ਵੀ ਜਿਹੜੇ ਮਾਡਲ ਦੀ ਅਗਲੇ ਨੂੰ ਜ਼ਰੂਰਤ ਹੈ ਉਹੀ ਜਿਹੀ ਤੁਸੀਂ ਅਗਲੇ ਨੂੰ।
ਹਾਂਜੀ, ਜਿਹੜਾ ਮਰਜ਼ੀ ਮਾਡਲ, ਜਿਹੜਾ ਮਰਜ਼ੀ ਸਾਈਜ਼, ਸਾਰੇ ਆਪਣੇ ਕੋਲ ਹਾਜ਼ਰ ਹੈ ਜੀ।
ਆਈਟਮ ਬਹੁਤ ਸੋਹਣੀ ਲੱਗੀ ਹੋਈ ਹੈ, ਜਿਵੇਂ ਆ ਗੋਲਡਨ ਕਲਰ ਹੈ ਸਰ।
ਹਾਂਜੀ ਹਾਂਜੀ, ਇਹ ਦੇਖੋ ਜੀ, ਇਹ ਉੱਪਰ ਟੂ ਟੈਪ ਵਾਲਾ ਆ ਗਿਆ।
ਜਿਵੇਂ ਅਸੀਂ ਕੈਮਰਾਮੈਨ ਨੂੰ ਕਹਾਂਗੇ ਕੋਲੇ ਕਰਕੇ ਦਿਖਾ ਦਿਓ, ਗੋਲਡ ਕਲਰ ਕਿੰਨਾ ਜੱਚ ਰਿਹਾ ਹੈ।
ਸਰ, ਇਸ ਤੋਂ ਬਗੈਰਾ ਆਪਣੀਆਂ ਵੈਨਿਟੀਜ਼ ਦੀ ਹੋਰ ਰੇਂਜ ਆ ਗਈ ਜੀ। ਆ ਪ੍ਰੀਮੀਅਮ ਰੇਂਜ ਵੈਨਿਟੀ ਹੈ ਜੀ। ਆ ਨਾਲ ਐਲੂਮੀਨੀਅਮ ਦੀ ਪ੍ਰੋਫਾਈਲ ਦਾ ਪੱਲਾ ਆ ਗਿਆ ਜੀ, ਐਲੂਮੀਨੀਅਮ ਪ੍ਰੋਫਾਈਲ ਹੈ ਜੀ। ਆ ਡਰਾਅ ਆ ਗਏ ਜੀ, ਦੋ ਡਰਾਅ ਹੈ ਜੀ।
ਜੀ, ਇਹ ਵੈਂਟੀਆਂ ਦੇ ਹੋਰ ਮਾਡਲ ਨੇ।
ਹਾਂਜੀ ਹਾਂਜੀ।
ਇਹ ਹੈ ਸਾਰਾ ਇੰਪੋਰਟਡ ਮਾਲ ਹੈ ਸਰ?
ਸਾਰੀ ਇੰਪੋਰਟਡ ਜੀ।
ਅੱਛਾ, ਉਹੀ ਜਿਵੇਂ ਤੁਸੀਂ ਕਿਹਾ ਸੀ ਪਾਣੀ ਦੇ ਨਾਲ ਖਰਾਬ ਨਹੀਂ ਹੁੰਦਾ।
ਸਾਰੀ ਇੰਪੋਰਟ ਰੇਂਜ ਹੈ। ਸਰ, ਜਿਵੇਂ ਮਰਜ਼ੀ ਯੂਜ਼ ਕਰੋ।
Life time ਦੀ guarantee?
Life time full guarantee ਜੀ।
ਸਰ, ਆਪਣੇ ਕੋਲੇ ਲੂਵਰਾਂ ਦੇ ਹੋਰ ਡਿਜ਼ਾਈਨ ਵੀ ਹੈਗੇ ਮਾਡਲ?
ਹਾਂਜੀ ਹਾਂਜੀ ਸਰ, ਜਿੰਨੇ ਮਰਜ਼ੀ। ਆਹ ਦੇਖੋ ਜੀ, ਅਬ ਚਾਰ ਕੋਲ ਬਾਰਾਂ ਇੰਚੀ ਹੈ ਜੀ।
ਜੀ।
ਆ ਸਾਰੀ ਰੇਂਜ ਆਪਣੇ ਕੋਲ ਹਾਜ਼ਰ ਮਿਲੇਗੀ ਜੀ।
ਜੀ।
ਆ ਸਾਰੇ ਡਿਜ਼ਾਈਨ ਮਿਲ ਜਾਣਗੇ ਜੀ।
ਆਹ ਡਿਜ਼ਾਈਨ ਬਹੁਤ ਸੋਹਣਾ।
ਵੁਡਨ ਕਲਰ ਚ ਆ ਗਿਆ ਜੀ, ਗ੍ਰੇ ਚ ਆ ਗਿਆ ਜੀ, ਲਾਈਟ ਸ਼ੇਡ ਆ ਗਏ ਜੀ।
ਆਹ ਵੀ ਬਹੁਤ ਸੋਹਣਾ ਲੱਗ ਰਿਹਾ।
ਲਾਈਨਿੰਗ ਦੇ ਵਿੱਚ ਆ ਗਏ ਜੀ, ਬਰੀਕ ਬਰੀਕ ਲਾਈਨਿੰਗ ਦੇ ਵਿੱਚ।
ਜੀ।
ਸਾਰੀ ਲੇਟੈਸਟ ਰੇਂਜ ਹੈ ਜੀ।
ਠੀਕ ਹੈ।
ਆ ਸਾਰੀ ਰੇਂਜ ਆਪਣੇ ਕੋਲੇ ਹਾਜ਼ਰ ਮਿਲੇਗੀ ਜੀ।
ਜੀ।
ਇਸ ਤੋਂ ਬਿਨਾਂ ਡਬਲਯੂ ਪੀ ਸੀ ਲੂਵਰ ਦੇ ਵਿੱਚ ਹੋਰ ਕਾਫੀ ਮਾਡਲ ਹੈ ਜੀ।
ਅੱਛਾ, ਡਬਲਯੂ ਪੀ ਸੀ ਵੀ ਹੈਗੇ ਆਪਣੇ ਕੋਲ?
ਹਾਂਜੀ ਹਾਂਜੀ, ਸਤਾਰਾਂ ਐਮ ਐਮ ਆ ਗਏ ਜੀ, ਆ ਤੇਈ ਐਮ ਐਮ ਆ ਗਏ ਜੀ, ਚੌਦਾਂ ਐਮ ਐਮ ਆ ਗਏ ਜੀ।
ਜੀ।
ਸਰ, ਇਸ ਤੋਂ ਬਿਨਾਂ ਆਪਣੇ ਕੋਲੇ ਇੰਟੀਰੀਅਰ ਦੇ ਵਿੱਚ ਇੱਕ ਹੋਰ ਨਵੀਂ ਰੇਂਜ ਆਈ ਹੈ ਜੀ, ਅਕ੍ਰੈਲਿਕ ਜੀ, ਡਿਜ਼ਾਈਨਰ ਅਕ੍ਰੈਲਿਕ ਹੈ ਜੀ।
ਅਕ੍ਰੈਲਿਕ ਸ਼ੀਟ ਕਹਿ ਦੇਣਾ ਜਿਹਨੂੰ।
ਹਾਂਜੀ ਹਾਂਜੀ, ਅਕ੍ਰੈਲਿਕ ਸ਼ੀਟ ਜੀ। ਇਹ ਆਪਣੇ ਇੰਟੀਰੀਅਰ ਦੇ ਵਿੱਚ ਯੂਜ਼ ਹੁੰਦੀ ਹੈ, ਅੱਠ ਬਾਈ ਦੋ ਦੀ ਹੈ ਜੀ ਇਹ।
ਆ ਮੈਂ ਕੈਮਰਾਮੈਨ ਜੀ ਨੂੰ ਕਹੂੰਗਾ ਨੇੜੇ ਕਰਕੇ ਦਿਖਾਓ, ਇਹ ਤਾਂ ਬਹੁਤ ਸੋਹਣੀ ਆਈਟਮ ਲੱਗ ਰਹੀ ਹੈ।
ਹਾਂਜੀ ਸਰ, ਆਹ ਦੇਖੋ, ਆਪਣੇ ਜਿਵੇਂ ਬੈਕ ਤੇ ਵੀ ਲੱਗੀ ਹੋਈ ਹੈ ਜੀ।
ਆ ਦੇਖੋ, ਪਹਿਲਾਂ ਦਿਖਾ ਦਈਏ, ਡਿਜ਼ਾਈਨਿੰਗ ਹੀ ਬਹੁਤ ਸੋਹਣੀ ਕੀਤੀ ਹੋਈ ਹੈ।
ਇਹ ਸਾਰੀ ਲੇਟੈਸਟ ਡਿਜ਼ਾਈਨ।
ਕਿੰਨੇ ਬਾਈ ਕਿੰਨੇ ਦੀ ਸ਼ੀਟ ਆਉਂਦੀ ਸਰ ਇਹ?
ਅੱਠ ਬਾਈ ਦੋ ਦੀ ਜੀ।
ਅੱਠ ਬਾਈ ਦੋ ਦੀ।
ਹਾਂਜੀ।
ਇਹ ਸੈਂਪਲ ਆਏ ਹੋਏ ਨੇ।
ਹਾਂਜੀ ਹਾਂਜੀ।
ਤਾਂ ਫਿਰ ਦੋਸਤੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿਹੜੀ ਕਿਹੜੀ ਸਟੇਟ ਚੋਂ, ਕਿਹੜੇ ਕਿਹੜੇ ਸ਼ਹਿਰ ਚੋਂ ਇਹ ਵੀਡੀਓ ਦੇਖ ਰਹੇ ਆ। ਬਹੁਤ ਹੀ ਜਲਦ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ। ਹੁਣ ਅਸੀਂ ਤੁਹਾਨੂੰ ਦੱਸਾਂਗੇ ਜੀ ਸ਼ੋਰੂਮ ਤੱਕ ਦੀ ਸਾਰੀ ਲੋਕੇਸ਼ਨ। ਇਹ ਹੈ ਜੀ ਪੁਰਾਣੀ ਗਊਸ਼ਾਲਾ ਦੀ ਬੈਕ ਸਾਈਡ ਤੇ, ਪਿੰਡ ਵਾਲੀ ਸੜਕ ਦੇ ਸਾਹਮਣੇ ਚੁਗਲੀ ਘਰ ਵਾਲਾ ਖੂਹ। ਤੇ ਚੁਗਲੀ ਘਰ ਵਾਲੇ ਖੂਹ ਤੋਂ ਜਦੋਂ ਆਪਾਂ ਜਵਾਹਰਕੇ ਰੋਡ ਵੱਲ ਨੂੰ ਜਾਈਏ ਤਾਂ ਆ ਸਾਹਮਣੇ ਆ ਗਿਆ ਜੀ ਲੋਐਨਜ਼ ਭਵਨ ਮਾਨਸਾ। ਇਸ ਤੋਂ ਹੁਣ ਆਪਾਂ ਅੱਗੇ ਚੱਲਦੇ ਰਹਾਂਗੇ, ਚੱਲਦੇ ਰਹਾਂਗੇ ਤੇ ਉਹ ਸਾਹਮਣੇ ਆ ਗਿਆ ਦੀਪ ਜਿੰਮ। ਇਹ ਦੀਪ ਜਿੰਮ ਦੇ ਬਿਲਕੁਲ ਸਾਹਮਣੇ TAYAL SANITATION ਦਾ ਸ਼ੋਰੂਮ ਹੈ, ਜਿਹੜੇ ਸ਼ੋਰੂਮ ਤੇ ਅਸੀਂ ਤੁਹਾਨੂੰ ਸੈਨੀਟੇਸ਼ਨ ਦੀਆਂ ਸਾਰੀਆਂ ਆਈਟਮਾਂ ਦਿਖਾਈਆਂ ਨੇ। ਤਾਂ ਫਿਰ ਜਲਦੀ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਘੁਮਾਓ ਤੇ ਜ਼ਿਆਦਾ ਜਾਣਕਾਰੀ ਪਾਓ। ਬਹੁਤ ਹੀ ਜਲਦ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।